ਅੱਗੇ ਇਹ ਇਤਿਹਾਸ ਦਾ ਨੰਬਰ ਤੋਂ ਕੋਸ਼ਿਸ਼ ਕੀ ਨਾ ਮਾਤੇ ਜੀ ਜਿਹੜੇ ਕੋਰ ਗਰਮ ਇਹ ਜਿਹੜਾ ਇਹ ਫੜਿਆ ਗਿਆ ਮੁੰਡਾ ਇਹਦਾ ਨਾਮ ਹੈਗਾ ਅਮਰਪਾਲ ਸਿੰਘ ਇੱਕ ਪੱਲੀ ਸਨ ਆਫ ਬਸਰ ਸਿੰਘ ਸਨ ਆਫ ਬਸਰ ਸਿੰਘ ਇਹਦਾ ਪਿੰਡ ਹੈਗਾ ਕੁਹਾੜ ਤੇ ਥਾਣਾ ਪੈਂਦਾ ਇਹਦਾ ਸਿੱਖ ਮੰਗ ਢੀਲਾ ਬਰਦਾਸਤ ਇਹ ਅਸੀਂ ਫੜਿਆ ਸੀਗਾ ਇੱਥੋਂ ਆਪਣਾ ਮਹਾਲੀ ਤੋਂ ਤੇ 70 60 ਇਹਦੇ ਕੋਲ ਸਾਨੂੰ ਫੈਰੋਨ ਦੇਤੇ 8 ਲੱਖ ਰੁਪਏ ਡਰੱਗ ਮਨੀ ਇਹ ਤਾਂ ਬਰਾਮਦ ਹੋਇਆ ਜਦੋਂ ਅਸੀਂ ਇਹ ਵੀ ਨਿਜੀਲੀ ਪੁੱਛਗਿੱਛ ਕੀਤੀ ਹੈ ਤਾਂ ਇਹ ਬੰਦਾ ਸਿਗਨਲ ਐਪ ਤੇ ਉਹ ਗੱਲ ਕਰਦਾ ਆਪਣੇ ਜਿਹੜੇ ਇਹਨੇ ਪਾਰਟਨਰ ਨੇ ਤੇ ਇਹਨੇ ਤਿੰਨ ਸਾਨੂੰ ਆਪਣੇ ਦੱਸੇ ਨੇ ਜਿਹੜੇ ਪਾਰਟਨਰ ਨੇ ਇੱਕ ਤਾਂ ਹੈਗਾ ਛਿੰਦਾ ਅਮਰਸਰ ਦਾ ਦੂਜਾ ਹੈਗਾ ਰੌਕੀ ਮੈਂਟਲ ਹੈ ਇੱਕ ਅਮਰਸਰ ਦਾ ਤੇ ਇੱਕ ਸੰਦੀਪ ਹੈ ਮਾਡਾ ਦੀਪਾ ਸੰਦੀਪ ਦੀਪਾ ਅਮਰਸਰ ਦਾ ਇਹ ਤਿੰਨੇ ਦੇ ਨੇ ਇਹ ਪਿੰਲਾ ਕੋਲੋਂ ਬਾਹਰ ਦੇ ਨੰਬਰ ਚੱਲਦੇ ਨੇ ਇਹ ਬਾਹਰਲੇ ਨੰਬਰਾਂ ਦੀ ਡੀਲ ਕਰਦੇ ਆ ਇੱਕ ਦੂਜੇ ਨਾਲ ਬਾਹਰਲੇ ਨੰਬਰਾਂ ਦੇ ਡੀਲ ਕਰਕੇ ਇਹ ਉੱਥੋਂ ਹੈਰੋਨ ਨੂੰ ਆ ਲੰਦਾ ਤੇ ਇਹਦੇ ਜਿਹੜਾ ਹੈਗਾ ਪਹਿਲਾ ਤਿੰਨ ਪਰਚੇ ਨੇ ਤਿੰਨਾਂ ਚ ਪੀਓ ਹੈ ਇੱਕ ਗਰਦਾਸਪੁਰ ਦਾ ਪਰਚਾ ਹੈਗਾ ਉਹਦੇ ਵਿੱਚ ਪੀਓ ਹੈ ਦੂਜਾ ਇੱਕ ਬਟਾਲੇ ਦਾ ਪਰਚਾ ਦਰਜ ਜੇਗਾ ਉਹਦੇ ਵਿੱਚ ਪੀਓ ਹੈ ਤੇ ਤੀਜਾ ਹੈਗਾ ਐਸਓਸੀ ਅਬਰ ਸਰ ਐਸਟੀ ਆਪਣੇ ਪਰਚਾ ਦਿੱਤਾ ਹੋਇਆ ਉਹਦੇ ਵਿੱਚ ਵੀ ਪੀਓ ਹੈਗਾ ਇਹ ਤਿੰਨੇ ਪਰਚੇ ਚ ਪੀਓ ਹੋਣ ਕਰਕੇ ਤੇ ਇਹ 2017-18 ਚ ਇਹ ਚੇਨੀ ਦਾ ਆ ਗਿਆ ਸੀ ਕਿ ਭਾਜ ਉਰੇਆਣ ਕੇ ਨੇ ਦੋ ਗੱਡੀਆਂ ਟੈਕਸੀਆਂ ਪਾਈਆਂ ਟੈਕਸੀਆਂ ਪਾਣ ਤੋਂ ਬਾਅਦ ਇਹਨੇ ਆਪਣਾ ਨਾਲ ਦੀ ਨਾਲੇ ਹਰੋਇਦਾ ਕੰਮ ਸ਼ੁਰੂ ਕਰ ਲਿਆ ਤੇ ਇਹ ਵੱਡੇ ਫਲੈਟ ਲੰਦਾ ਖਾਸ ਕਰਕੇ 3 ਬੈਡਰੂਮ ਜਾਂ 4 ਬੈਡਰੂਮ ਕਦੇ ਟਕੌਲੀ ਲੈ ਲਿਆ ਇੱਕ ਫਲੈਟ ਇਹਨੇ ਆਇਆ ਆਪਣਾ ਜੀਲਪੁਰ ਲੈ ਲਿਆ ਤੇ ਇੱਕ ਫਲੈਟ 70 ਸੈਕਟਰ ਲੈ ਲਿਆ ਇੱਕ ਫਲੈਟ ਇਹਨੇ 9 ਫੇਸ ਚ ਲੈ ਲਿਆ ਇਹ ਜਦੋਂ ਵੀ ਕੋਈ ਸਪਲਾਈ ਆਵੀ ਆ ਤਾਂ ਉਹਨਾਂ ਇਹ ਆਰਡਰਡ ਫਲੈਟਾਂ ਚ ਅੱਗੇ ਰੱਖ ਦਿੰਦਾ ਕਹਿੰਦੇ ਪਤਾ ਨਾ ਲੱਗੇ ਕਿਸੇ ਤੇ ਆਪ ਰਹਿੰਦਾ ਕਿਤੇ ਹੋਰ ਪਾਸੇ ਹੈ ਜਿਹੜੇ ਬਲੈਡ ਚ ਇਹਨੂੰ ਸਮਾਨ ਰੱਖਣੋਂ ਤੇ ਆਪ ਲੈ ਲੈਂਦਾ ਹੈਗਾ ਤੇ ਇਹਦਾ ਜਿਹੜਾ ਇੱਥੇ ਦਾ ਨੈਟਵਰਕ ਸੀਗਾ ਉਹ ਇਹਨੇ ਦੱਸਿਆ ਹੈਗਾ ਵੀ ਜੀਰਕਪੁਰ ਤੇ ਪੰਚਕੂਲਾ ਇਹਦੇ ਖਪਤ ਬਹੁਤ ਜ਼ਿਆਦਾ ਵੀ ਜ਼ਿਆਦਾਤਰ ਜਿਹੜੇ ਨੌਜਵਾਨ ਨੇ ਜਾਂ ਕਲੱਬਸ ਨੇ ਪੰਚਕੂਲੇ ਉੱਥੇ ਜ਼ਿਆਦਾ ਲੈ ਕੇ ਜਾਂਦੇ ਆ ਉਹਦੇ ਨਾਲ ਤੇ ਉਹਨਾਂ ਤੇ ਅਸੀਂ ਕੱਸਿਆ ਹੋਇਆ 52 ਤੋਂ 53 ਚੱਲ ਰਿਹਾ ਲੱਗਦਾ ਹੱਸਦਾ ਤੇ ਬੋਧਰਾਂ ਕਰਦੇ ਇਹ ਕੱਲ ਤਾਂ ਇਹ ਕਿਹੜੇ ਕਲੱਬ ਦੇ ਵਿੱਚ ਦੇ ਗੱਲ ਨੂੰ ਅੰਤਕੁੱਲੇ ਕਲੱਬ ਨੇ ਕੋਈ ਉੱਥੇ ਦੱਸ ਰਿਹਾ ਹੈ ਉਹ ਇਹਨਾਂ ਟੇਨਸ਼ਨਾਂ ਆ ਕਿ ਪੈਸਿਕ ਮਾਤਰੀ ਦੱਸੋ ਕਿ ਕਿੰਨੀ ਕਿੰਨੀ ਕਿੰਨਾ ਕੁ ਟਿਕਾ ਬੁਦਾਇਆ ਜਾਂਦਾ ਹੈ ਬੋਲ ਜਿੱਥੇ ਹਾਂ ਲੱਗੇ ਸਾਡੇ ਵਾਲੀ ਟੀਮ ਕੰਮ ਕਰ ਰਹੀ ਹੈ ਅੱਜ ਕੋਰਟ ਸਪੇਸ ਕਰਤਾ ਹਾਂ ਕੋਰਟ ਸਪੇਸ ਕਰਕੇ ਅਸੀਂ ਦਾ 3 ਦਿਨ ਦਾ ਪੁਲਿਸ ਮਾਨ ਲਿਖਾ ਦੇਤਾ ਜੀ ਬੋਲ ਦੇ ਨਾਮ ਪੱਕੀ ਦੀ ਹੈ ਪਰ ਉਹ ਅਲੱਗ ਦੀ ਬਿਲਕੁਲ ਬਿਲਕੁਲ ਹੋਵੇਗੀ ਇਹ ਕੋਈ ਨਾ ਨਾਮ ਜਿਹੜਾ ਅਮਰਪਾਲ ਸਿੰਘ ਪਾਦੀ ਨਸਲ ਪਰ ਇਹ ਜਿਹੜੇ ਚੱਲਿ ਗਾੜੇ ਗੋਲ ਨਾਮ ਤੇ ਰਹੇ ਇਹਦਾ ਅਸਲ ਨਾਮ ਜਿਹੜਾ ਹੈਗਾ ਅਮਰਪਾਲ ਸਿੰਘ ਰੁਪਾਲੀ ਹੈ ਲੇਕਿਨ ਇੱਥੇ ਇਹਨੇ ਜਿਹੜੇ ਸਾਰੇ ਆਪਣੇ ਬਣਾਏ ਹੋਏ ਨੇ ਫਰਮ ਜਸਪ੍ਰੀਤ ਸਿੰਘ ਦੇ ਨਾਮ ਤੇ ਬਣਾਏ ਹੋਏ ਟਿਕੋਣੀ ਦਾ ਅਡਰੈਸ ਦੇ ਜਸਪ੍ਰੀਤ ਸਿੰਘ ਦੇ ਨਾਮ ਤੇ ਇਹਦਾ ਆਧਾਰ ਕਾਰਡ ਹੈ ਜਸਪ੍ਰੀਤ ਸਿੰਘ ਦੇ ਨਾਮ ਤੇ ਇਹਦਾ ਡਰਾਈਵਿੰਗ ਲਾਇਸੈਂਸ ਹੈ ਜਸਪ੍ਰੀਤ ਸਿੰਘ ਦੇ ਨਾਮ ਤੇ ਇਹਦਾ ਪੈਨ ਕਾਰਡ ਬਣਾਇਆ ਹੋਇਆ ਤੇ ਜਿਹੜੇ ਵੀ ਹੋਰ ਵੀ ਡਾਕੂਮੈਂਟ ਨੇ ਸਾਰੇ ਜਸਪ੍ਰੀਤ ਸਿੰਘ ਦੇ ਨਾਮ ਤੇ ਆ ਇਹ ਕਹਿੰਦਾ ਵੀ ਮੈਂ ਤਾਂ ਇੱਕ ਜੀਪ ਪਰ ਬੰਦਾ ਬਣਾਉਂਦਾ ਇਹ ਡਾਕੂਮੈਂਟ ਸਾਰੇ ਮੈਂ ਤਾਂ ਉਹਨੂੰ ਪੈਸੇ ਦਿੱਤੇ ਸੀ ਇਹਨੇ ਸਾਰੇ ਕਾਰਡ ਨੂੰ ਡਾਕਟਰ ਜਾਲ ਕਰਾ ਕੇ ਮੈਨੂੰ ਦਿੱਤੇ ਤੇ ਜਿਹੜਾ ਬੈਂਕ ਅਕਾਊਂਟ ਹੈ ਉਹ ਵੀ ਜਸਟ ਪੀਸਿੰਗ ਦੇ ਨਾਮ ਦੀ ਹੈ ਜਿਹੜੇ ਬਾਹਰਲੇ ਨੰਬਰ ਦੀ ਇਹ ਕਹਿੰਦੇ ਕਾਰਡ ਦੀ ਫੋਟੋ ਵੀ ਲਓਪਣੀ ਹੈ ਕੋਈ ਨਹੀਂ ਇਹ ਸਿਗਨਲ ਐਪ ਹੈ ਇੱਕ ਸਿਗਨਲ ਐਪ ਦੇ ਥਰੂ ਇੱਕ ਗੱਲ ਕਰਦੇ ਨੇ ਜਦੋਂ ਸਿਗਨਲ ਐਪ ਦੇ ਥਰੂ ਆਪਾਂ ਗੱਲ ਕਰਦੇ ਆ ਤਾਂ ਉਹ ਇਹਦੇ ਵਿੱਚ ਆਟੋਮੈਟਿਕਲੀ ਬਾਹਰਲਾ ਨੰਬਰ ਸ਼ੋਅ ਕਰਦਾ ਹੈ